Sri Akal Takht Sahib ਦੇ ਮੁੱਖ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। Giani Raghbir Singh ਵੱਲੋਂ ਦਿੱਤੇ ਬਿਆਨਾਂ ਤੇ ਉਹਨਾਂ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸੰਗਤਾਂ ਅੰਦਰ ਭਰਮ ਪੈਦਾ ਕਰਨੇ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ। ਉਹਨਾਂ ਕਿਹਾ ਕਿ ਸਾਕਾ ਸ਼੍ਰੀ ਨਨਕਾਣਾ ਸਾਹਿਬ ਸਮੇਂ ਜ਼ਖਮੀ ਹੋਏ ਪਾਵਨ ਸਰੂਪ ਦੀ ਸੇਵਾ ਪੂਰੀ ਮਰਿਆਦਾ ਦੇ ਵਿੱਚ ਕੀਤੀ ਜਾ ਰਹੀ ਹੈ। ਪਾਵਨ ਸ਼ਸਤਰਾਂ ਦੀ ਵੀ ਸੇਵਾ ਵਿੱਚ ਮਾਹਿਰਾਂ ਦੀ ਰਾਏ ਅਨੁਸਾਰ ਹੀ ਹੈ ਉਹ ਜੋ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨੀ ਹੀ Sri Akal Takht Sahib ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਕਈ ਵੱਡੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ, ਜਿਸ ਤੋਂ ਬਾਅਦ ਹੁਣ ਪ੍ਰਤੀਕਿਰਿਆ ਜੋ ਹੈ ਉਹ ਸਾਹਮਣੇ ਆਈ ਹੈ। Sri Akal Takht Sahib ਦੇ ਮੁੱਖ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਦੇ ਵੱਲੋਂ ਜੋ ਹੈ ਉਹ ਇਹ ਪ੍ਰਤੀਕਿਰਿਆ ਇਸ ਪੂਰੇ ਮਾਮਲੇ ਨੂੰ ਲੈ ਕੇ ਦਿੱਤੀ ਗਈ ਹੈ।
ਮੈਂ ਭਾਈ ਰਘਬੀਰ ਸਿੰਘ ਜੀ, ਤੁਸੀਂ ਸਾਡੇ ਭਰਾ ਹੋ, ਬੇਗਾਨੇ ਨਹੀਂ। ਕੋਈ ਗੱਲ ਨਹੀਂ, ਜਿੰਨਾ ਸਮਾਂ ਗੁਰੂ ਸਾਹਿਬ ਜੀ ਨੇ ਸੇਵਾ ਲਿਖੀ ਹੁੰਦੀ, ਤੁਸੀਂ ਖੁਦ ਆਪ ਕਹਿੰਦੇ ਰਹੇ ਹੋ ਕਿ ਮਹਾਰਾਜ ਨੇ ਜਿੰਨਾ ਚਿਰ ਸੇਵਾ ਲਿਖੀ ਹੈ ਓਨਾ ਚਿਰ ਹੀ ਕਰਨੀ ਹੈ। ਜਿੰਨਾ ਚਿਰ ਮਹਾਰਾਜ ਸੇਵਾ ਕਰਾਉਂਦੇ ਆ, ਆਪਾਂ ਬਹੁਤ ਚੜ੍ਹਦੀ ਕਲਾ ਸਹਿਤ ਆਪਸੀ ਪਿਆਰ ਸਤਿਕਾਰ ਦੇ ਵਿੱਚ ਇਹਨਾਂ ਸੇਵਾਵਾਂ ਨੂੰ ਨਿਭਾਈਏ। ਇੱਕ ਮੈਂ ਭਾਈ ਰਘਬੀਰ ਸਿੰਘ ਜੀ ਬੜੇ ਅਦਬ ਸਤਿਕਾਰ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਉਹ ਮੁੱਠਾ ਤੁਸੀਂ ਕਿਸ ਮੁੱਠੇ ਦੀ ਗੱਲ ਕਰਦੇ ਹੋ? ਸੱਚੇ ਪਾਤਸ਼ਾਹ ਜੀ ਦੇ ਅਦਬ ਸਤਿਕਾਰ ਤੇ ਭੈ ਭਾਵਨਾ ਦੇ ਵਿੱਚ ਨਾ ਕੋਈ ਮੁੱਠਾ ਬਦਲਿਆ ਗਿਆ, ਨਾ ਕੋਈ ਬਦਲ ਸਕਦਾ ਹੈ। ਇੱਕ ਗੱਲ ਮੈਨੂੰ ਦੱਸੋ, ਕੌਣ ਯਕੀਨ ਕਰੇਗਾ, ਕੌਣ ਵਿਸ਼ਵਾਸ ਕਰੇਗਾ ਇਹਨਾਂ ਗੱਲਾਂ ਦੇ ਉੱਪਰ? ਇੱਕ ਪਾਵਨ ਸ੍ਰੀ ਸਾਹਿਬ ਦਾ ਮੁੱਠਾ ਕਿਸੇ ਸਿੱਖ ਨੇ ਉਤਾਰ ਕੇ ਲੈ ਕੇ ਕਿੱਥੇ ਜਾਣਾ ਹੈ ਔਰ ਉਸ ਨੂੰ ਲਿਜਾ ਕੇ ਉਹ ਕਰੇਗਾ ਕੀ? ਕੀ ਸਿੱਖ ਪੰਥ ਵਿੱਚ ਦੱਸੇਗਾ ਕਿ ਮੇਰੇ ਪਾਸ ਗੁਰੂ ਸਾਹਿਬਾਨਾਂ ਦੇ ਸਮੇਂ ਦਾ ਮੁੱਠਾ ਮੇਰੇ ਪਾਸ ਹੈ? ਉਹ ਕੀ ਕਹੇਗਾ ਜਾ ਕੇ? ਇਸ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ। ਤੁਸੀਂ ਸੰਨ ਦੋ ਹਜ਼ਾਰ ਦਸ ਤੋਂ ਲੈ ਕੇ ਮੇਰੇ ਨਾਲ Sri Akal Takht Sahib ਜੀ ਤੇ ਸੇਵਾ ਨਿਭਾਉਂਦੇ ਰਹੇ ਹੋ। ਪਾਵਨ ਸ਼ਸਤਰਾਂ ਦੀ ਸੇਵਾ ਦੇ ਤੁਸੀਂ ਦਰਸ਼ਨ ਕਰਦੇ ਰਹੇ ਹੋ, ਪਾਵਨ ਸਰੂਪਾਂ ਦੇ ਤੁਸੀਂ ਦਰਸ਼ਨ ਦੀਦਾਰ ਕਰਦੇ ਰਹੇ ਹੋ। ਤਾਂ ਹੁਣ ਹੈਰਾਨਗੀ ਹੁੰਦੀ, ਹਰੇਕ ਸਿੱਖ ਨੇ ਇਸ ਗੱਲ ਤੇ ਹੈਰਾਨਗੀ ਪ੍ਰਗਟਾਈ ਹੈ ਵੀ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਜੇ ਤੁਹਾਨੂੰ ਕੋਈ ਫਿਰ ਵੀ ਸ਼ੰਕਾ ਸੀ, ਤੁਸੀਂ ਜਥੇਦਾਰ ਰਹੇ ਹੋ, ਉਦੋਂ ਆ ਕੇ ਫਿਰ ਦਰਸ਼ਨ ਦੀਦਾਰ ਕਰਦੇ, ਉਦੋਂ ਇਹ ਗੱਲਾਂ ਕਰਦੇ। ਪ੍ਰਵਾਨ ਕਰਿਓ, ਆਪਾਂ ਫਿਰ ਵੀ ਇਕੱਠੇ ਹੋਇਆ ਕਰਨਾ, ਆਪਾਂ ਮਿਲਿਆ ਕਰਨਾ ਇੱਕ ਦੂਜੇ ਨੂੰ, ਪਰੰਤੂ ਇਸ ਮਹਾਨ ਸੰਸਥਾ ਵਿੱਚ ਰਹਿ ਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ ਜਿਸ ਨਾਲ ਕੋਈ ਸ਼ੰਕੇ ਪੈਦਾ ਹੁੰਦੇ ਹੋਣ।